ਹਾਂਜੀ ਦੋਸਤੋ, PB60 Wale page ਤੇ ਸਵਾਗਤ ਹੈ। ਅੱਜ ਤੁਹਾਨੂੰ ਲੈ ਕੇ ਆਏ ਆਪਾਂ ਲੰਬੀ ਰੋਡ ਤੇ। ਲੰਬੀ ਰੋਡ ਤੇ ਦੁਕਾਨ ਆ ਪੈਂਚਰ ਵਾਲੀ, ਤੁਹਾਨੂੰ ਦਿਖਾਉਂਦੇ ਆ। ਆਪਣੇ ਕੀੜੇ ਲੱਗੇ ਹੋਣ, ਜਾੜ੍ਹ ਦੁਖਦੀ ਹੋਵੇ ਤਾਂ ਉਹਦਾ ਧੌਲਾ ਪਾਉਂਦੇ। ਸਾਹਮਣੇ ਦੁਕਾਨ ਆ, ਪੈਂਚਰ ਦੀ ਦੁਕਾਨ ਲਿਖਿਆ ਕਿਹੜਾ ਸਤਿਗੁਰੂ PVC ਡੋਰ, ਆਪਣੇ ਦਰਵਾਜ਼ੇ ਦੁਕਾਨ ਦੇ ਬਿਲਕੁਲ ਨਾਲ ਤੇ ਵਿਸ਼ਵਕਰਮਾ ਟਰੰਕ ਹਾਊਸ ਦੇ ਬਿਲਕੁਲ ਸਾਹਮਣੇ ਆ। ਮੁੰਡਾ ਆਪਣਾ ਧੌਲਾ ਇਦਾਂ ਗੁਟਕਾ ਇਹਨਾਂ ਕੋਲ ਲੱਕੜ ਦੇ, ਇਹਦੇ ਵਿੱਚ ਐ ਪਰਚੀ ਮੇਖ ਨਾਲ ਠੋਕ ਦਿੰਦਾ ਤੇ ਉਹ ਜਾੜ੍ਹ ਦੇ ਵਿੱਚ ਉਂਗਲ ਰੱਖਣੀ ਪੈਂਦੀ ਹੈ। ਜਦ ਉਂਗਲ ਰੱਖ ਕੇ ਰਖਾਉਂਦੇ ਆ ਜਾੜ੍ਹ ਦੇ ਵਿੱਚ ਤੇ ਉਦੋਂ ਬਾਅਦ ਇਦਾਂ ਠੋਕ ਦਿੰਦੇ ਆ ਵਿੱਚ ਪਰਚੀ ਤੇ ਡੰਗ ਮਤਲਬ ਕਿ ਬੰਨ੍ਹ ਦਿੰਦੇ ਆ। ਆਪਣੇ ਕੀੜੇ ਦਾ ਡੰਗ ਨਹੀਂ ਮਾਰਦਾ, ਜਾੜ੍ਹ ਨਹੀਂ ਦੁਖਦੀ ਜਾਂ ਕੀੜਾ ਲੱਗਿਆ ਹੋਵੇ ਜਾੜ੍ਹ ਨੂੰ, ਉਹ ਬਿਲਕੁਲ ਦਰਦ ਹਟ ਜਾਂਦਾ ਉਹਦਾ। ਬਾਬਾ ਜੀ ਤੇ ਉਹਦਾ ਬੇਟਾ ਦੋਨੇ ਧੌਲਾ ਪਾਉਂਦੇ ਆ। ਦੂਜੇ ਦਿਨ ਦੀ ਵੀਡੀਓ ਆ ਤੇ ਤਿੰਨ ਧੌਲੇ ਪਾਉਂਦੇ ਆ, ਤਿੰਨ ਧੌਲੇ ਲਗਾਤਾਰ ਪਾਉਣੇ ਪੈਂਦੇ ਆ ਰੋਜ਼ ਸੂਰਜ ਖੜੇ ਖੜੇ ਤੇ ਇਦਾਂ ਹੀ ਗੁਟਕੇ ਦੇ ਵਿੱਚ ਠੋਕ ਦਿੰਦੇ ਆ ਮੇਖ। ਤੇ ਆਹ ਵੇ ਸਤਿਗੁਰ ਪੀਵੀ ਹਾਊਸ ਆ, ਇਹਦੇ ਬਿਲਕੁਲ ਨਾਲ ਤੇ ਸ਼ਰਮੇ ਵਿਸ਼ਵਕਰਮਾ ਟਰੰਕ ਹਾਊਸ ਦੇ ਬਿਲਕੁਲ ਸਾਹਮਣੇ ਪੈਂਚਰਾਂ ਦੀ ਦੁਕਾਨ ਆ ਇਹਨਾਂ ਦੀ ਤੇ ਆਪਾਂ ਧੌਲਾ ਪਵਾ ਸਕਦੇ ਇੱਥੋਂ ਆਪਣਾ।